ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ, ਐਕਸਪੈਰੀਮੈਂਟ ਹੁੰਦੇ ਰਹਿਣ ਔਰ ਬਹਿ ਕੇ ਦੇਖਦਿਆਂ ਸਾਨੂੰ ਐ ਨਹੀਂ ਲੱਗਦਾ ਵੀ ਇੱਕ ਵੀ ਚੀਜ਼ ਮਿਸ ਹੋਈ ਹੋਵੇ। ਘਰ ਵਾਲਾ ਤੇ ਘਰ ਵਾਲੀ, ਕੁੜੀ, ਉਹ ਸਾਰਾ ਜਿਹੜਾ ਮਾਹੌਲ, ਗਵਾਂਢੀ ਹੈ ਨਾ, ਜਿਹੜੇ ਦੁਕਾਨ ਵਾਲੇ, ਉਹਦਾ ਮਾਲਕ, ਉਹਦਾ ਲਾਲਾ, ਉਹਦਾ ਦੋਸਤ, ਹਰ ਕਰੈਕਟਰ ਨੂੰ ਵਿੱਚ ਉਹਦੇ ਸਮੋਇਆ ਹੋਇਆ ਔਰ ਬਸ ਸਵਾਦ ਆ ਗਿਆ। ਗੱਲ ਇੱਥੇ ਖਤਮ ਹੁੰਦੀ ਹੈ।
ਦੇਖੋ, ਆਪਾਂ ਸਮਾਜ ਦੇ ਵਿੱਚ ਰੋਜ਼ ਹੀ ਜੋ ਮਿਊਜ਼ਿਕ ਨੂੰ ਦੇਖਦੇ ਹਾਂ, ਫਿਲਮਾਂ ਨੂੰ ਦੇਖਦੇ ਹਾਂ, ਨੱਚਣ ਟੱਪਣ ਵਾਲੀਆਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ, ਲੇਕਿਨ ਇੱਕ ਸਮਾਜ ਨੂੰ ਨਰੋਆ ਜਿਹੜਾ ਮੈਸੇਜ, ਸੁਨੇਹਾ ਦੇਣ ਵਾਲੀ ਇਹ ਜਿਹੜੀ ਗੁਰਮੁਖ ਫਿਲਮ ਹੈ, ਇਸ ਨੂੰ ਹਰ ਇੱਕ ਨੂੰ ਦੇਖਣਾ ਚਾਹੀਦਾ, ਆਪਣੇ ਪਰਿਵਾਰਾਂ ਦੇ ਨਾਲ ਦੇਖਣਾ ਚਾਹੀਦਾ। ਤੇ ਮੈਂ ਪਾਲੀ ਭੁਪਿੰਦਰ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਦੋਂ ਬਣਾਈਆਂ ਜਾਂਦੀਆਂ ਜਿਨ੍ਹਾਂ ਦੇ ਉੱਤੇ ਬਹੁਤ ਪੈਸਾ ਖਰਚ ਹੋ ਜਾਂਦਾ, ਲੇਕਿਨ ਵਾਪਸ ਕੁਝ ਨਹੀਂ ਆਉਂਦਾ। ਲੇਕਿਨ ਇਸ ਦੇ ਵਿੱਚੋਂ ਮੈਂ ਸਮਝਦਾ ਇਹਨਾਂ ਨੇ ਬਹੁਤ ਵੱਡਾ ਸਰਮਾਇਆ ਸਮਾਜ ਨੂੰ ਦਿੱਤਾ ਕਿ ਇਹ ਫਿਲਮ ਜਿਹੜੀ, ਜਿੰਨੇ ਵੀ ਇਹਨਾਂ ਦੇ ਐਕਟਰ ਨੇ, ਜਿੰਨੇ ਵੀ ਕਿਰਦਾਰ ਨੇ, ਜਿੰਨੇ ਪਾਤਰ ਨੇ, ਉਹਨਾਂ ਨੇ ਆਪਣਾ ਆਪਣਾ ਰੋਲ ਬੜੇ ਵਧੀਆ ਤਰੀਕੇ ਨਾਲ ਨਿਭਾਇਆ। ਚਾਹੇ ਕੋਈ ਜੱਜ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਵਕੀਲ ਸਾਹਿਬ ਦਾ ਰੋਲ ਹੈ, ਚਾਹੇ ਕਿਸੇ ਪੁਲਿਸ ਅਫੀਸਰ ਦਾ ਰੋਲ ਹੈ, ਹਰ ਇੱਕ ਦੀ ਆਤਮਾ ਨੂੰ ਝੰਜੋੜਿਆ ਇਸ ਫਿਲਮ ਨੇ ਕਿ ਸਾਡੇ ਸਮਾਜ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ ਤੇ ਸਾਡੇ ਅੰਦਰ ਇੱਕ ਡਰ ਛੁਪਿਆ ਹੋਇਆ, ਉਹ ਅਸੀਂ ਕਹਿੰਦੇ ਹਾਂ ਕਿ ਸਾਨੂੰ ਕੀ, ਅਸੀਂ ਕੋਲੋਂ ਨਿਕਲ ਜਾਂਦੇ ਹਾਂ, ਕੋਈ ਵੀ ਘਟਨਾ ਵਾਪਰਦੀ ਉਹਦੇ ਕੋਲੋਂ ਨਿਕਲ ਜਾਂਦੇ ਹਾਂ। ਸੋ ਵੀਰ ਕੁਲਜਿੰਦਰ ਸਿੰਘ, ਇਹ ਸਾਡੇ ਪਹਿਲਾਂ ਵੀ ਇਹਨਾਂ ਸਾਡਾ ਹੱਕ ਫਿਲਮ ਬਣਾਈ ਸੀ, ਉਦੋਂ ਤੋਂ ਲੈ ਕੇ ਮੇਰਾ ਖਿਆਲ 11-12 ਸਾਲ ਹੋ ਗਏ ਆ, ਤੇ ਫਿਰ ਇੱਕ ਵਾਰ ਇਹਨਾਂ ਦੇ ਨਾਲ ਜੋ ਅੱਜ ਇਹਨਾਂ ਦਾ ਦੇਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਏ। ਪਿਛਲੇ ਦਿਨੀਂ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਪ੍ਰਤੀ ਇਤਰਾਜ਼ ਵੀ ਉੱਠਿਆ ਸੀ। ਸੋ ਸਾਨੂੰ ਤਾਂ ਇਹੋ ਜਿਹੇ ਬੁਲਾਰਿਆਂ ਦੀ ਲੋੜ ਏ। ਕਈਆਂ ਨੇ ਸਾਡੇ ਨਾਲ ਜੋੜ ਦਿੱਤਾ ਕਿ ਸ਼੍ਰੋਮਣੀ akalidal ਦੇ ਸ਼ਾਇਦ ਮੁੱਖ ਬੁਲਾਰੇ ਆ। ਮੈਂ ਕਹਿੰਦਾ ਸਾਨੂੰ ਜੇ ਇਹੋ ਜਿਹੇ ਬੁਲਾਰੇ ਮਿਲ ਜਾਣ ਤੇ ਸਾਡੇ ਲਈ ਬਹੁਤ ਵਧੀਆ ਗੱਲ ਹੋਵੇਗੀ, ਕਿਉਂਕਿ ਸਮਾਜ ਦੇ ਅੰਦਰ ਇੱਕ ਨਵੀਂ ਸੇਧ ਦੇਣ ਲਈ ਸਾਨੂੰ ਕੁਝ ਇਸ ਤਰ੍ਹਾਂ ਦੀ ਗੱਲ ਕਰਨੀ ਪਵੇਗੀ ਜਿਹੜੀ ਦੇਖਣ ਨੂੰ, ਸੁਣਨ ਨੂੰ ਚੰਗੀ ਤਾਂ ਲੱਗਦੀ ਏ, ਲੇਕਿਨ ਉਹਦੇ ਤੇ ਅਮਲ ਕਿੰਨਾ ਕੁ ਕੀਤਾ ਜਾਂਦਾ। ਸੋ ਕੁਲਜਿੰਦਰ ਸਿੱਧੂ ਦਾ, ਸਾਰਾ ਗੁਰਪਾਲ ਦਾ, ਆਪਣੇ ਮਲਕੀਤ ਸਿੰਘ ਜੀ ਰੌਣੀ ਜੀ ਦਾ, ਸਾਡੇ ਵੀਰ ਸਰਜੀਤ ਸਿੰਘ ਸਿੱਧੂ ਦਾ, ਠੁਕਰਾਲ ਸਾਹਿਬ ਦਾ, ਜਿੰਨੀ ਵੀ ਸਮੁੱਚੀ ਟੀਮ ਹੈ, ਸਾਰਿਆਂ ਦਾ ਇੱਕ ਵਾਰ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਕਹਿਣਾ ਕਿ ਪਰਿਵਾਰਾਂ ਸਮੇਤ ਇਹ ਫਿਲਮ ਦੇਖੋ, ਤਾਂ ਕਿ ਸਿੱਖੀ ਦਾ ਕਿਰਦਾਰ ਜਿਹਨੂੰ ਮਜ਼ਾਕ ਦੇ ਵਿੱਚ ਕਈ ਲੋਕ ਪੇਸ਼ ਕਰਦੇ ਆ, ਉਹਨਾਂ ਨੂੰ ਵੀ ਸ਼ਰਮ ਆਵੇਗੀ ਕਿ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਜਿਹੜਾ ਇਤਿਹਾਸ ਇਹ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਇਹਨਾਂ ਨੇ ਪੇਸ਼ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਾਰਾ ਤੇ ਬਹੁਤ ਖੁਸ਼ੀ ਹੈ ਅੱਜ ਸਾਨੂੰ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ। I hope ਕਿ ਤੁਹਾਨੂੰ ਮੂਵੀ ਬਹੁਤ ਵਧੀਆ ਲੱਗੀ ਹੋਏਗੀ। ਸਾਡੇ ਲਈ ਬਹੁਤ ਡਿਫਰੈਂਟ, ਮੇਰੇ ਲਈ ਬਹੁਤ ਡਿਫਰੈਂਟ ਐਕਸਪੀਰੀਅੰਸ ਹੈ। ਫਸਟ ਆਫ ਆਲ, ਮੈਂ ਫੈਨ ਆ ਕੁਲਜਿੰਦਰ ਜੀ ਦੀ ਐਕਟਿੰਗ ਦੀ ਬਹੁਤ ਟਾਈਮ ਤੋਂ, and it's just not even that, ਪਾਲੀ ਸਰ ਨੇ, I think ਉਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਹੀ ਲਾ ਲਓ, ਅਸੀਂ ਬਹੁਤ ਹੀ ਮਿਹਨਤ ਨਾਲ ਬਣਾਇਆ ਹੈ। ਐਂਡ I always ਸੇ ਕਿ ਕੰਮ ਆਉਣਾ ਇੱਕ ਅਲੱਗ ਚੀਜ਼ ਹੈ, ਲੇਕਿਨ ਜਦੋਂ ਇੱਕ ਤੁਹਾਡਾ ਕੈਪਟਨ ਬਹੁਤ ਚੰਗਾ ਹੈ ਤੇ ਉਹ ਤੁਹਾਡੇ ਤੋਂ ਕੰਮ ਬਹੁਤ ਵਧੀਆ ਨਿਕਾਲ ਦਿੰਦਾ ਹੈ। You know, he knows ਕਿ ਕਿੱਦਾਂ ਇੱਕ ਨਾਨ ਐਕਟਰ ਤੋਂ ਵੀ ਐਕਟਿੰਗ ਕਰਾਉਣੀ ਹੈ ਤੇ ਇੱਕ ਅੱਛੇ ਐਕਟਰ ਤੋਂ ਕਿੱਦਾਂ ਔਰ ਅੱਛੀ ਐਕਟਿੰਗ ਕਰਾਉਣੀ ਹੈ। So very grateful, thank you so much KableOne and Sumeet ji, thank you so much, ਕਿਉਂਕਿ I think he is the there he is and he is one of the captain ਜਿਨ੍ਹਾਂ ਦੇ ਕਰਕੇ ਸ਼ਾਇਦ ਤੁਹਾਡੇ ਸਮੁਖ ਹੋਈ ਹੈ ਮੂਵੀ। ਤੇ I hope again ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਮੂਵੀ ਦੇਖੋਗੇ, ਇੰਜੋਏ ਕਰੋਗੇ, ਐਂਡ not just ਮੀ, ਕਿਉਂਕਿ ਜਦੋਂ ਮੈਂ ਮੂਵੀ ਹੁਣ ਮੈਂ ਪਹਿਲੀ ਵਾਰੀ ਦੇਖੀ ਹੈ ਤੇ ਜਿੰਨੇ ਵੀ ਸਾਡੇ ਆਰਟਿਸਟ ਨੇ, ਜਿੰਨੇ ਵੀ ਜਿਨ੍ਹਾਂ ਨੇ ਮਤਲਬ ਕੰਮ ਕੀਤਾ ਹੈ, they are equal to this level. So working with everybody ਮੇਰਾ ਪ੍ਰਿਵਿਲੇਜ ਹੈ, ਹੈ ਨਾ? And obviously Pali sir, thank you so much for having me and thank you so much for this opportunity. Thank you guys, thank you.
Thank you so much, Sara ji. Thank you so much.
ਇੱਕ ਵਾਰ ਇਸ ਗੱਲ ਲਈ ਤਾੜੀਆਂ ਮਾਰਨੀਆਂ ਸਾਰਿਆਂ ਨੇ। ਸੁਮਿਤ ਜੀ ਕਹਿੰਦੇ ਮੈਂ ਤਾਂ ਨਹੀਂ ਅਨਾਉਂਸ ਕਰਨਾ, ਕਹਿੰਦੇ ਤੁਸੀਂ ਚੰਗਾ ਕੰਟੈਂਟ ਲੈ ਕੇ ਆਓ, ਕੇਬਲ ਵਨ ਹਾਜ਼ਰ ਹੈ ਤੁਹਾਡੇ ਲਈ।
<laughs>
ਇਸ ਗੱਲ ਲਈ ਤਾੜੀਆਂ ਮਾਰੋ, ਚੰਗਾ ਕੰਟੈਂਟ ਕਹਿੰਦੇ ਲੈ ਕੇ ਆਓ ਤੇ ਅਸੀਂ ਹਾਜ਼ਰ ਹਾਂ ਹਮੇਸ਼ਾ।
ਬਿਲਕੁਲ ਹਾਜ਼ਰ ਹੈਗਾ ਤੇ 11 ਲੈਂਗੁਏਜਸ।
Very nice.
Yes.
ਤੁਸੀਂ ਕੰਟੈਂਟ ਇੱਕ ਲੈਂਗੁਏਜ ਵਿੱਚ ਲੈ ਕੇ ਆਓ, ਅਸੀਂ ਉਹਨੂੰ 11 ਲੈਂਗੁਏਜ ਦੇ ਵਿੱਚ ਉਹਨੂੰ ਟ੍ਰਾਂਸਲੇਟ ਕਰਾਂਗੇ। ਤੁਸੀਂ ਇੱਕ ਲੈ ਕੇ ਆਓ।
ਮੈਂ ਜਦੋਂ ਇਸ ਫਿਲਮ ਦਾ ਪੋਸਟ ਪ੍ਰੋਡਕਸ਼ਨ ਕਰ ਰਿਹਾ ਸੀ ਤੇ ਮੈਨੂੰ ਉੱਥੇ
ਸਰ, ਇੱਥੇ ਆ ਜਾਓ।
Sir, please come.
ਮੈਨੂੰ ਉੱਥੇ ਇੱਕ ਵੀਰ ਮਿਲੇ ਜਿਹੜੇ ਉਹ ਮੈਨੂੰ ਕਹਿੰਦੇ ਕਿ ਯਾਰ ਮੈਂ ਨਾ ਸਾਊਥ ਦੇ ਹੈਗੇ ਸਨ, ਪੋਸਟ ਪ੍ਰੋਡਕਸ਼ਨ ਜਿਵੇਂ ਮਿਕਸਿੰਗ ਜਦੋਂ ਅਸੀਂ ਕਰਨੇ ਹੁੰਦੇ ਆ, ਉਹ ਕਹਿੰਦੇ ਜੀ ਮੈਂ ਸਾਊਥ ਰਹਿਣਾ ਤੇ ਮੈਂ ਉੱਥੇ ਗੁਰਦੁਆਰੇ ਜਾਂਦਾ, ਲੰਗਰ ਖਾਣਾ, ਤੇ ਮੈਂ ਥੋੜਾ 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 ਇਤਿਹਾਸ ਪੜ੍ਹਿਆ, ਪਰ ਮੈਂ ਦੇਖਿਆ ਤੁਹਾਡੀ ਮੁਸਲਮਾਨਾਂ ਨਾਲ ਬੜੀ ਲੜਾਈ ਹੋਈ ਸੀ, ਵੀ ਤੁਸੀਂ ਤਾਂ ਉਹਨਾਂ ਦੇ ਅਗੇਂਸਟ ਹੋਵੋਗੇ। ਮੈਂ ਕਿਹਾ ਨਹੀਂ, ਅਸੀਂ ਮੁਸਲਮਾਨਾਂ ਦੇ ਅਗੇਂਸਟ ਨਹੀਂ ਸੀ, ਅਸੀਂ ਉਹ ਹਰ ਬੰਦੇ ਦੇ ਅਗੇਂਸਟ ਸੀ ਜਿਹਨੇ ਗਰੀਬ ਨੂੰ ਤੰਗ ਕੀਤਾ, ਜਿਹਨੇ ਮਜਬੂਰ ਨੂੰ ਤੰਗ ਕੀਤਾ। ਉਹ ਕਹਿੰਦਾ ਪਰ ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ, ਮੈਂ ਗੁਰਦੁਆਰੇ ਵੀ ਗਿਆ, ਲੰਗਰ ਵੀ ਖਾਧਾ। ਸੋ ਉੱਥੇ ਅਸੀਂ ਡਿਸਾਈਡ ਕਰ ਲਿਆ ਸੀ ਕਿ ਅਸੀਂ ਆਪਣੀ ਸਟੋਰੀਜ਼ ਹੁਣ ਉਹਨਾਂ ਦੀ ਭਾਸ਼ਾ 'ਚ ਡਬ ਕਰਨੀ ਹੈ। ਸੋ ਗੁਰਮੁਖ ਜਿਹੜੀ ਫਿਲਮ ਹੈ ਉਹ ਤਮਿਲ 'ਚ ਹੈ, ਤੇਲਗੂ, ਮਲਿਆਲਮ, ਚਾਈਨੀਜ਼, ਅਰਬਿਕ, ਫ੍ਰੈਂਚ। ਸੋ ਸਾਡਾ ਟਾਈਟਲ ਕੀ ਹੈ? Stories from Punjab for the world. So I feel privileged ਕਿ ਸਾਨੂੰ ਇਹ ਮੌਕਾ ਮਿਲਿਆ ਇਸ ਇਨੀਸ਼ੀਏਟਿਵ ਨੂੰ ਅੱਗੇ ਲੈ ਕੇ ਜਾਣ ਦਾ।
ਕਿਵੇਂ ਲੱਗੀ ਫਿਲਮ ਤੁਹਾਨੂੰ ਸਾਰਿਆਂ ਨੂੰ? Thank you, thank you, thank you, thank you, thank you.
Media ਵਾਲਿਆਂ ਦੀ ਆਵਾਜ਼ ਨਹੀਂ ਆ ਰਹੀ। ਕਿੱਦਾਂ ਲੱਗੀ ਫਿਲਮ, ਇੱਕ ਵਾਰੀ ਦੱਸ ਦਿਓ ਯਾਰ।
ਕੈਮਰੇ ਦੇ ਪਿੱਛੇ ਬੋਲ ਤਾਂ ਸਕਦੇ ਹੋ, ਜੇ ਕਿਸੇ ਨੂੰ ਨਹੀਂ ਵੀ ਚੰਗੀ ਲੱਗੀ ਉਹ ਵੀ ਹੱਥ ਖੜਾ ਕਰੋ, ਅਸੀਂ ਅਗਲੀ ਵਾਰ ਹੋਰ ਇੰਪਰੂਵ ਕਰਾਂਗੇ।
ਅਸੀਂ ਤਾਂ ਮੀਡੀਆ ਦੀ ਆਵਾਜ਼ ਨੂੰ ਬੁਲੰਦ ਕੀਤਾ ਜੀ। ਤੁਸੀਂ ਦੇਖਿਆ ਫਿਲਮ ਦੇ ਵਿੱਚ ਮੀਡੀਆ ਦੀ ਵੀ ਆਵਾਜ਼ ਉਠਾਈ ਹੈ ਇਸ ਗੱਲ ਲਈ, ਹੱਕ ਸੱਚ ਲਈ ਲੜਨਾ ਚਾਹੀਦਾ। ਮੈਂ ਕਹਿੰਦਾ ਇੱਕ ਇੱਕ ਤਾੜੀ ਨੀਟੂ ਭਾਈ ਲਈ ਵੀ ਮਾਰਿਓ, ਗੁਰਪ੍ਰੀਤ ਨੀਟੂ ਭਾਜੀ,
ਸੋ ਹਾਂਜੀ, ਪਲੀਜ਼।
ਕੀ ਬਾਤ ਹੈ ਜੀ।
ਜਿਨ੍ਹਾਂ ਨੇ ਇਸ ਦੇਖੋ, ਇਸ ਫਿਲਮ ਨੇ ਇੱਕ ਡੰਗ ਦੀ ਰੋਟੀ ਛੱਡ ਕੇ ਰੱਖੀ ਹੈ, ਤਾਂ ਹੀ ਕਮਜ਼ੋਰ ਹੋ ਗਏ। ਬਹੁਤ ਔਖਾ ਕੰਮ ਪੂਰਾ ਕੀਤਾ ਹੈ।
ਬਿਲਕੁਲ, thank you, thank you Malkit ਭਾਜੀ, thank you. ਸੋ ਤੁਹਾਡਾ ਸਾਰਿਆਂ ਦਾ ਫਸਟ ਆਫ ਆਲ ਤਾਂ ਧੰਨਵਾਦ। ਜਿਹੜੀ ਗੱਲ ਸੁਮੀਤ ਜੀ ਨੇ ਕੀਤੀ ਆ ਕਿ 11 ਲੈਂਗੁਏਜ ਵਿੱਚ ਫਿਲਮ ਜਾ ਰਹੀ ਆ, ਜੋ ਵੀ ਕੰਟੈਂਟ ਸਾਗਾ ਕੋਲ, ਕੇਬਲ 1 ਕੋਲ ਆ ਰਿਹਾ, ਸੋ ਮੈਨੂੰ ਲੱਗਦਾ ਅਜੇ ਆਪਾਂ ਸ਼ਾਇਦ ਬਹੁਤ ਘੱਟ ਲੋਕ ਹੈ ਉਹਦੀ ਇੰਪੋਰਟੈਂਸ ਤੇ ਉਹਦੀ ਉਹ ਜਿਹੜੀ ਵਜਨ ਆ ਜਿਹੜਾ ਗੱਲ ਦਾ, ਉਹਨੂੰ ਰਿਅਲਾਈਜ਼ ਕਰਨ ਵਿੱਚ। ਜਦੋਂ ਡਿਜੀਟਲ ਦਾ ਕੰਮ ਸ਼ੁਰੂ ਹੋਇਆ ਸੀਗਾ ਤੇ Saga was one of the leading company ਜਿਹਨੇ ਉਹਦੀ ਉਦੋਂ ਪਹਿਚਾਣ ਕਰ ਲਈ ਸੀ ਤੇ ਬਹੁਤ ਵੱਡਾ ਕੰਟੈਂਟ ਇਹਨਾਂ ਨੇ ਟੇਕ ਓਵਰ ਕਰਨਾ ਸ਼ੁਰੂ ਕਰਤਾ ਸੀ। ਇਹਨਾਂ ਨੂੰ ਪਤਾ ਸੀ ਕਿ ਇਹਨੂੰ ਅਸੀਂ ਜਦੋਂ ਡਿਜੀਟਲ ਕਨਵਰਟ ਕਰਕੇ ਇਹਨੂੰ ਮੋਨੇਟਾਈਜ਼ ਕਰਾਂਗੇ ਤੇ ਇਹਦੀ ਕੀ ਵੈਲਿਊ ਬਣਨੀ ਆ। ਸੋ ਸਿਮਿਲਰਲੀ ਇਹ ਹਮੇਸ਼ਾ ਅਹੈਡ ਆਫ ਟਾਈਮ ਹੁੰਦੇ ਆ। ਸੋ ਇਹਨਾਂ ਨੇ ਹੁਣ ਜਿਹੜਾ ਕੰਟੈਂਟ ਇਕੱਠਾ ਕਰਨਾ ਸ਼ੁਰੂ ਕੀਤਾ ਕੇਬਲ 1 ਲਈ, ਸੋ ਵੀ are very Lucky ਕਿ ਇਹਨਾਂ ਨੇ ਸਾਡਾ ਜਿਹੜਾ ਪ੍ਰੋਜੈਕਟ ਹੈ ਗੁਰਮੁਖ, ਉਹਨੂੰ ਟੇਕ ਓਵਰ ਕੀਤਾ, ਤੁਹਾਡੇ ਸਾਹਮਣੇ ਲੈ ਕੇ ਆਏ। ਸੋ ਸਾਡੀ ਸਾਰਿਆਂ ਦੀ ਮਿਹਨਤ, ਖਾਸ ਤੌਰ ਤੇ ਕੈਪਟਨ ਆਫ the ship Pali Bhupinder ਹੁਣੀ, ਜਿਹੜੇ ਇਸ ਪ੍ਰੋਜੈਕਟ ਦੇ ਲਈ ਡੈਫੀਨੇਟਲੀ ਕਲੈਪਿੰਗ ਕਰ ਦਿਓ ਜੇ ਕਰਨ ਲੱਗੇ ਹੋ ਤਾਂ।
Yes, 100%.
ਜ਼ੋਰਦਾਰ, ਜ਼ੋਰਦਾਰ।
ਸੋ ਉਹਨਾਂ ਲਈ ਤਾਂ ਮਤਲਬ ਜਿੰਨੀ ਤਾਰੀਫ ਕੀਤੀ ਜਾਵੇ ਥੋੜੀ ਆ। ਸੋ ਮੈਂ ਵੀ ਬਹੁਤ ਕੰਮ ਕੀਤਾ ਤੁਹਾਡੇ ਸਾਹਮਣੇ ਪਿਛਲੇ 10-12 ਸਾਲਾਂ ਤੋਂ, ਜਿਵੇਂ ਸਾਰਾ ਨੇ ਵੀ ਗੱਲ ਕੀਤੀ ਆ, ਪਰ ਜੋ ਇਸ ਫਿਲਮ 'ਚ ਪਾਲੀ ਜੀ ਨੇ ਮੇਰੇ ਕੋਲੋਂ ਕੰਮ ਲਿਆ, ਮੇਰੇ ਨਾਲ ਮੇਰਾ ਵੀਰ ਪ੍ਰਿੰਸ ਬੈਠਾ ਸੀ, ਕਰਤਾਰ ਬੈਠਾ ਸੀ, ਉਹ ਕਹਿੰਦੇ ਮਤਲਬ ਕੁਲਜਿੰਦਰ ਸਿੱਧੂ ਨੂੰ ਇਸ ਰੂਪ ਦੇ ਵਿੱਚ ਪਾਲੀ ਭੁਪਿੰਦਰ ਹੀ ਪੇਸ਼ ਕਰ ਸਕਦੇ ਸੀ।
ਕੀ ਬਾਤ!
ਮਤਲਬ ਇੱਕ ਵਿਜ਼ਨਰੀ ਡਾਇਰੈਕਟਰ ਹੀ ਹੁੰਦਾ ਜਿਹੜਾ ਇੱਕ ਕਲਾਕਾਰ ਜਿਹੜਾ ਤਾਂ ਹੁੰਦਾ, ਮਤਲਬ ਤੁਸੀਂ ਸਮਝ ਲਓ ਪਾਣੀ ਵਰਗਾ, ਜਿਹੜਾ ਰੰਗ ਪਾਇਆ ਉਸ ਰੰਗ ਦਾ ਹੋ ਗਿਆ। ਤੇ ਇਹ ਰੰਗ ਜੋ ਪਾਲੀ ਜੀ ਨੇ ਕੁਲਜਿੰਦਰ ਸਿੱਧੂ ਚ ਪਾ ਕੇ ਜਿਹੜਾ ਗੁਰਮੁਖ ਬਣਾਇਆ, ਸੋ ਮੈਨੂੰ ਲੱਗਦਾ ਕਿ ਉਹ ਬਹੁਤ ਇੱਕ ਰਿਮਾਰਕੇਬਲ ਕੰਮ ਕਰਵਾਇਆ ਮੇਰੇ ਕੋਲੋਂ, ਮੈਨੂੰ ਆਪ ਨੂੰ ਹੀ ਦੇਖ ਕੇ ਲੱਗ ਰਿਹਾ ਸੀਗਾ। ਸੋ ਸਾਰਾ ਜਦੋਂ ਸਾਰਾ ਔਨ ਬੋਰਡ ਹੋਈ, ਸਭ ਨੂੰ ਇਹ ਲੱਗਾ ਕਿ ਇਹ ਕਿੱਥੋਂ ਤੁਸੀਂ ਮਾਡਲ ਲੈ ਆਏ ਹੋ, ਕਿੱਥੋਂ ਤੁਸੀਂ ਮਤਲਬ ਇੱਕ ਚੁਲਬੁਲੀ ਤੇ ਇਹ ਸੀਰਤ ਦਾ ਕਰੈਕਟਰ ਕਿਵੇਂ ਕਰੂਗੀ। ਤੇ ਹੁਣ ਤੁਸੀਂ ਸਾਰੇ ਵਿਟਨੈਸ ਹੋ ਕਿ ਜਦੋਂ ਇੱਕ ਚੰਗਾ ਕਲਾਕਾਰ ਹੋਵੇ, ਜਿਹਦੇ ਅੰਦਰ ਕਲਾ ਹੋਵੇ ਤੇ ਇੱਕ ਨਿਖਾਰਨ ਤੇ ਉਹ ਜੌਹਰੀ ਹੋਵੇ ਪਾਲੀ ਭੁਪਿੰਦਰ ਵਰਗਾ, ਤੇ ਉਹਨੂੰ ਫਿਰ ਪੇਸ਼ ਕਰਨ ਵਾਲੇ ਹੁਣ ਸੁਮੀਤ ਜੀ ਵਰਗੇ, ਤੇ ਉਹ ਫਿਰ ਚੀਜ਼ ਰੰਗ ਲਿਆਉਂਦੀ ਆ। ਸੋ ਮੇਰੇ ਨਾਲ ਦੇ ਜਿਹੜੇ ਸੀਨੀਅਰ ਕਲਾਕਾਰ ਨੇ, ਵਾਲੀਆ ਸਾਹਿਬ ਖੜੇ ਨੇ ਪਿੱਛੇ, ਅਰੋੜਾ ਸਾਹਿਬ ਜਿਨ੍ਹਾਂ ਨੇ ਗਾਣਾ ਲਿਖਿਆ ਸੀ ਦੁੱਕੀ ਤਿੱਕੀ ਚੱਕ ਦਾਂਗੇ, ਮਲਕੀਤ ਰੋਣੀ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਮੇਰੇ ਵੀਰ ਜਿੰਨੀ ਵੀ ਕਾਸਟ ਇੱਥੇ ਖੜੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੀ ਕੁੜੀ ਵੱਡੀ ਹੋ ਗਈ ਆ, ਤੁਸੀਂ ਪਛਾਣ ਨਹੀਂ ਰਹੇ ਇਹਨੂੰ। ਸੋ ਜੋ ਇਹਨੇ ਕੰਮ ਕੀਤਾ, ਇਹਦੀ ਫਸਟ ਫਿਲਮ ਸੀ, ਸੋ ਵੀ ਆਰ ਬਲੈਸਡ ਕਿ ਇਸ ਫਿਲਮ ਨੂੰ ਤੁਹਾਡੇ ਤੱਕ ਪਹੁੰਚਾਇਆ ਸਾਗਾ ਨੇ, ਕੇਬਲ 1 ਨੇ। So thank you very much.
Thank you.
Thank you so much. Thank you. This really means a lot.
ਭਾਈ, ਮੈਂ ਇੱਕ ਗੱਲ ਕਰਨੀ ਹੈ ਸੁਮਿਤ ਭਾਈ ਦੀ ਹਾਜ਼ਰੀ 'ਚ। ਮੈਂ ਨਾ ਜਦੋਂ ਦਾ ਇੱਥੇ ਆਇਆ, ਮੀਡੀਆ ਨੇ ਜਿਹੜੀਆਂ interviews ਕੀਤੀਆਂ, ਭਾਈ ਮੈਂ ਵੈਸੇ ਉੱਚੀ ਬੋਲਦਾ, ਮੀਡੀਆ ਨੇ ਜਿਹੜੀਆਂ interviews ਕੀਤੀਆਂ, ਸਾਰਿਆਂ ਦਾ ਇੱਕ ਕਾਮਨ ਸਵਾਲ ਸੀਗਾ ਕਿ ਆਹ ਫਿਲਮ ਦੇਖਣ ਤੋਂ ਬਾਅਦ ਕਿ ਤੁਸੀਂ ਇਹ ਫਿਲਮ ਸਿਨੇਮੇ 'ਚ ਕਿਉਂ ਨਹੀਂ ਰਿਲੀਜ਼ ਕਰ ਰਹੇ?
ਸੋ ਇਹਦਾ ਜਵਾਬ ਤਾਂ ਸੁਮਿਤ ਜੀ ਦੇ ਸਕਦੇ ਆ, ਕਿਉਂਕਿ ਰਿਲੀਜ਼ ਇਹਨਾਂ ਨੇ ਕਰਨੀ ਹੁੰਦੀ ਹੈ। ਸਾਡਾ ਕੰਮ ਤਾਂ ਬਣਾਉਣਾ ਸੀ ਜੀ, ਬਣਾ ਕੇ ਅਸੀਂ ਤੁਹਾਡੇ ਅੱਗੇ ਰੱਖਤੀ। ਸਾਡਾ ਇੱਥੋਂ ਤੱਕ ਰੋਲ ਹੀ ਹੁੰਦਾ ਹੈ, ਉਸ ਤੋਂ ਬਾਅਦ ਰੋਲ ਪਬਲਿਕ ਦਾ ਤੇ ਮੀਡੀਆ ਦਾ ਹੁੰਦਾ ਹੈ। ਉਹ ਰੋਲ ਤੁਸੀਂ ਕਰਨਾ ਹੈ। ਸੋ ਇੱਕ ਗੱਲ ਹੀ ਮੈਂ ਚਾਹੂੰਗਾ, ਜ਼ਰੂਰ ਦੁਬਾਰੇ ਤਾੜੀਆਂ ਮਾਰੋ ਕਿ ਇੰਨੀ ਲੈਂਗੁਏਜ ਦੇ ਵਿੱਚ ਪੰਜਾਬੀ ਦੀ ਪਹਿਲੀ ਫਿਲਮ ਹੈ ਜਿਹੜੀ ਇੰਨੀਆਂ ਭਾਸ਼ਾਵਾਂ ਚ ਰਿਲੀਜ਼ ਹੋ ਰਹੀ ਹੈ।
Very true. ਜ਼ੋਰਦਾਰ ਤਾੜੀਆਂ।
Thank you very much.
Kuljinder sir, ਰੁਕੋ, ਰੁਕੋ, ਰੁਕੋ।
ਅੱਛਾ, ਅਰੇ ਤੁਸੀਂ ਬੋਲ।
ਹੈਲੋ ਦੋਸਤੋ, ਮੈਂ ਵਿਕਾਸ ਬੱਤਰਾ। ਮੈਂ ਬਹੁਤ
ਇਹਨਾਂ ਦੀ ਆਪਾਂ ਜ਼ਰੂਰ ਗੱਲ ਸੁਣੀ ਹੈ ਜੀ, ਇਹਨਾਂ ਨੇ ਬਹੁਤ ਸਾਰੀ ਫਿਲਮ ਮਦਦ ਕੀਤੀ ਹੈ। ਜੇ ਐਸਐਸਪੀ ਸਾਹਿਬ ਬਿਆਨ ਨਾ ਦਿੰਦੇ, ਅਸੀਂ ਫਸ ਗਏ ਸੀ।
ਮੈਂ ਸੱਚੀ ਬਹੁਤ ਮਾਣ ਮਹਿਸੂਸ ਕਰ ਰਿਹਾ ਇਸ ਫਿਲਮ ਦਾ ਹਿੱਸਾ ਬਣ ਕੇ। ਆਪਾਂ ਗੱਲ ਕਰਦੇ ਹਾਂ ਮੀਨਿੰਗਫੁਲ ਸਿਨੇਮਾ ਦੀ। ਸਹੀ ਮੀਨਿੰਗਫੁਲ ਸਿਨੇਮਾ ਕੀ ਹੈ? ਮੈਂ ਕਹਾਂਗਾ ਕਿ ਲੋਕ ਜਾ ਕੇ ਫਿਲਮ ਦੇਖਣ, ਉਹਨਾਂ ਨੂੰ ਸਮਝ ਆਏਗਾ। ਬਹੁਤ ਵਧੀਆ ਗੱਲ ਕੀਤੀ ਗਈ ਹੈ ਇਸ ਫਿਲਮ 'ਚ। ਔਰ ਸਿੱਧੂ ਸਾਹਿਬ, ਸਾਰਾ ਮੈਮ, ਸਿੱਧੂ ਸਾਹਿਬ ਨੇ ਜੋ ਟਰਾਂਸਫਾਰਮੇਸ਼ਨ ਕੀਤਾ ਆਪਣੇ ਕਿਰਦਾਰ ਦਾ, ਇੱਕ ਬਿਲਕੁਲ ਦਬੇ ਹੋਏ ਡਾਊਨ ਮੋਰਾਲ ਤੋਂ ਕਿਸ ਤਰ੍ਹਾਂ ਉਹ ਫਾਈਟਰ ਬਣ ਕੇ ਉੱਭਰਦਾ ਹੈ, ਔਰ ਜਿਹੜੇ ਆਪਣੇ ਇਤਿਹਾਸਿਕ ਜਿਹੜੀ ਆਪਣੀ ਪੱਗ ਹੈ, ਦਸਤਾਰ ਹੈ, ਉਹਦੀ ਜਿਹੜੀ ਹੈ ਮਹੱਤਤਾ ਦਿਖਾਈ ਹੈ, ਉਹਦੀ ਇੰਪੋਰਟੈਂਸ ਦਿਖਾਈ ਹੈ ਇਤਿਹਾਸ ਨਾਲ ਜੋੜ ਕੇ, ਜੋ ਅੱਜ ਕੱਲ੍ਹ ਸ਼ਾਇਦ ਮੇਰੇ ਖਿਆਲ ਯੂਥ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਉਹ ਇਹ ਮੈਨੂੰ ਲੱਗਦਾ ਇਹ ਫਿਲਮ ਸਮਾਜ ਦੇ ਵਿੱਚ ਇੱਕ ਰੈਵੋਲੂਸ਼ਨ ਲੈ ਕੇ ਆਏਗੀ ਔਰ ਇਹ ਮਤਲਬ ਇੱਕ ਹਿਸਟਰੀ ਕ੍ਰੀਏਟ ਕਰੇਗੀ। ਪਾਲੀ ਸਰ ਨੇ ਹਰ ਇੱਕ ਕਿਰਦਾਰ ਬਹੁਤ ਵਧੀਆ ਲਿਖਿਆ ਹੈ। ਫਿਲਮ ਦੇ ਵਿੱਚ ਇੱਕ ਦੋ ਕਿਰਦਾਰ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਹਾਈਲਾਈਟ ਕਰਦੇ ਆ। ਇਸ ਫਿਲਮ 'ਚ ਤੁਸੀਂ ਦੇਖੋਗੇ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਕਿਰਦਾਰ ਨੂੰ ਇੱਕ ਪੂਰੀ ਫੁਟੇਜ ਹੈ, ਉਹਦਾ ਬਿਲਟ ਅਪ ਹੁੰਦਾ ਹੈ ਔਰ ਉਹਦਾ ਕਿਰਦਾਰ ਦਾ ਵੀ ਕਲਾਈਮੈਕਸ ਹੁੰਦਾ ਹੈ। ਇਹ ਇੱਕ ਬਹੁਤ ਵਧੀਆ ਰਾਈਟਰ ਔਰ ਬਹੁਤ ਵਧੀਆ ਡਾਇਰੈਕਟਰ ਕਰ ਸਕਦਾ ਹੈ। ਮੈਂ ਥੈਂਕਫੁਲ ਹਾਂ ਫਰੀਦ ਜੀ ਦਾ, ਨੀਟੂ ਭਾਜੀ ਦਾ, ਕੇਬਲ ਵਨ ਦਾ, ਜਿਨ੍ਹਾਂ ਨੇ ਆਪਦੀ ਜਿਹੜੀ ਪਹਿਲੀ ਫਿਲਮ ਹੈ ਉਹ ਇਹ ਚੁਣੀ, ਜਿਹੜੀ ਸਾਡੇ ਇਤਿਹਾਸ ਨੂੰ ਬਹੁਤ ਸਾਰੇ ਦੇਸ਼ਾਂ 'ਚ, ਬਹੁਤ ਸਾਰੀਆਂ ਸਟੇਟਾਂ 'ਚ ਪ੍ਰਮੋਟ ਕਰੇਗੀ। Thank you.
ਮੈਂ ਡਾਕਟਰ ਸਤੀਸ਼ ਠਕਰਾਲ। ਜਿਹੜੀ ਗੱਲ ਵਾਰ-ਵਾਰ ਚੱਲ ਰਹੀ ਹੈ ਇੱਥੇ ਕਿ ਫਿਲਮ ਐਕਚੁਅਲੀ ਜੇ ਸਿੱਖ ਹੋ, ਜੇ ਤੁਹਾਨੂੰ ਦਸਤਾਰ ਮਿਲੀ ਹੈ ਤਾਂ ਉਹਦਾ ਮਤਲਬ ਨਹੀਂ ਕਿ ਅਸੀਂ ਕਾਇਰ ਹੋਈਏ, ਉਹ ਜ਼ਿੰਮੇਵਾਰੀ ਬੜੀ ਵੱਡੀ ਹੈ। ਔਰ ਇਹ ਗੱਲ ਪਹਿਲੀ ਵਾਰੀ ਪੰਜਾਬੀ ਸਿਨੇਮੇ ਰਾਹੀਂ ਸਾਡੇ ਸਮਾਜ ਤੱਕ ਜਾਊਗੀ। ਮੈਂ ਛੋਟੀ ਜਿਹੀ ਗੱਲ ਹੀ ਕਰਨੀ ਹੈ, ਸਾਡੇ ਸੁਮੀਤ ਸਰ ਖੜੇ ਇੱਥੇ, ਕਿ ਕੋਸ਼ਿਸ਼ ਕਰੋ ਇਹਨੂੰ ਸਿਨੇਮਾ 'ਚ ਲਿਆਂਦਾ ਜਾਵੇ। ਤੁਹਾਡੇ ਜ਼ਰੀਏ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹਦਾ ਟੈਕਸ ਮਾਫ ਕੀਤਾ ਜਾਵੇ। ਇਹ ਫਿਲਮ ਪਾਲੀ ਭੁਪਿੰਦਰ ਦੀ ਨਹੀਂ, ਇਹ ਫਿਲਮ ਪੰਜਾਬ ਦੀ ਫਿਲਮ ਹੈ। ਪੰਜਾਬ ਨੂੰ ਅੱਜ ਇਸ ਫਿਲਮ ਦੀ ਲੋੜ ਹੈ, ਸਾਡੇ ਦੇਸ਼ ਨੂੰ ਇਸ ਫਿਲਮ ਦੀ ਲੋੜ ਹੈ। ਜਿਵੇਂ ਸਾਡਾ ਜੋ ਰਾਜਨੀਤਿਕ ਮਾਹੌਲ ਸਿਰਜਿਆ ਜਾ ਚੁੱਕਾ ਹੈ, ਸਾਨੂੰ ਵੰਡਿਆ ਜਾ ਰਿਹਾ ਹੈ, ਇਹ ਫਿਲਮ ਏਕੇ ਦੀ ਗੱਲ ਕਰਦੀ ਹੈ, ਇਹ ਫਿਲਮ ਅਪਣੱਤ ਦੀ ਗੱਲ ਕਰਦੀ ਹੈ, ਇਹ ਜੋੜਨ ਦੀ ਗੱਲ ਕਰਦੀ ਹੈ। ਸੋ ਮੇਰੀ ਰਿਕੁਐਸਟ ਤੁਹਾਡੇ ਜ਼ਰੀਏ ਸਾਡੀਆਂ ਸਰਕਾਰਾਂ ਤੱਕ ਹੈ ਕਿ ਇਸ ਫਿਲਮ ਨੂੰ ਹੁਲਾਰਾ ਦਿੱਤਾ ਜਾਵੇ ਔਰ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਜਿੱਥੇ ਵੀ ਤੁਸੀਂ ਬੈਠੇ ਹੋ, ਇਸ ਫਿਲਮ ਨੂੰ ਜ਼ਰੂਰ ਵੇਖਿਆ ਜੇ, ਇਹਨੂੰ ਗਾਂਹ ਪ੍ਰਚਾਰ ਕਰਿਆ ਜੇ, ਤਾਂ ਕਿ ਸਾਡੇ ਜਿਹੜੇ ਕਲਾਕਾਰ ਹੈ, ਜਿਨ੍ਹਾਂ ਨੇ ਅੱਜ ਇਹਨਾਂ ਨੇ ਕਲਾਕਾਰੀ ਨਹੀਂ ਕੀਤੀ, ਇਹਨਾਂ ਨੇ ਆਪਣਾ ਆਪ ਦਿਖਾਤਾ ਅੱਜ। ਫਿਲਮ ਐਲ 'ਚ ਪਾਣੀ ਵਹਿ ਰਿਹਾ ਹੈ, ਤਰਲਤਾ ਸੀ ਫਿਲਮ 'ਚ ਇੰਨੀ ਜ਼ਿਆਦਾ, ਸੂਖਮਤਾ ਸੀ, ਲਰਜ਼ਤਾ ਸੀ, ਫਿਲਮ ਕਾਵਿਕ ਫਿਲਮ ਸੀ ਇਹ। ਸੋ ਤੁਹਾਨੂੰ ਵੇਖਣੀ ਚਾਹੀਦੀ ਹੈ। ਔਰ ਮੇਰੀ ਫਿਰ ਬੇਨਤੀ ਹੈ ਸਰ ਅੱਗੇ ਕਿ ਹੋ ਸਕੇ ਇਸ ਫਿਲਮ ਨੂੰ ਸਿਨੇਮਾ 'ਚ ਲਿਆਂਦਾ ਜਾਵੇ ਤੇ ਸਰਕਾਰ ਨੂੰ ਬੇਨਤੀ ਹੈ ਇਹਦਾ ਟੈਕਸ ਮਾਫ ਕੀਤਾ ਜਾਵੇ।
ਹਾਂਜੀ, ਮੈਨੂੰ ਇੱਕ ਤੇ ਬਹੁਤ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਇੱਕ ਪਾਤਰ ਬਣਿਆ ਔਰ ਮੈਨੂੰ ਪਾਲੀ ਭੁਪਿੰਦਰ ਜੀ ਨੇ, ਸੁਮਿਤ ਜੀ ਨੇ ਇੱਥੇ ਮੈਨੂੰ ਇਸ ਰੋਲ ਵਾਸਤੇ ਬੁਲਾਇਆ ਔਰ ਮੈਂ ਇੱਥੇ ਰੋਲ ਕੀਤਾ। ਰੋਲ ਵੀ ਮੈਨੂੰ ਬਹੁਤ ਅੱਛਾ ਲੱਗਿਆ। ਫਿਲਮ ਬਹੁਤ ਵਧੀਆ ਹੈ ਔਰ ਸਾਡੇ ਛੋਟੇ ਵੀਰ ਕੁਲਜਿੰਦਰ ਬਹੁਤ ਹੀ ਵਧੀਆ ਐਕਟਰ ਨੇ ਔਰ ਇਹਦੇ 'ਚ ਜਿਹੜਾ ਕਿਰਦਾਰ ਇਹਨਾਂ ਨੇ ਕੀਤਾ ਹੈ, ਮੇਰਾ ਖਿਆਲ ਕੋਈ ਹਰ ਇਨਸਾਨ, ਹਰ ਐਕਟਰ ਬਖੂਬੀ ਏਦਾਂ ਨਹੀਂ ਕਰ ਸਕਦਾ ਜਿਸ ਤਰ੍ਹਾਂ ਇਹਨਾਂ ਨੇ ਕੀਤਾ। ਇੰਨੀ ਵੇਰੀਏਸ਼ਨ ਉਹਦੇ 'ਚ ਕਰੈਕਟਰ ਦੇ ਵਿੱਚ ਪਾਈ। ਔਰ ਬਾਕੀ ਸਾਡੇ ਸਾਰੇ ਇਹਨਾਂ ਦੇ ਸਾਰਿਆਂ ਤੋਂ ਮੈਂ ਬਹੁਤ ਖੁਸ਼ ਹਾਂ। ਜਿੰਨੇ ਕਿਰਦਾਰ ਸਾਡੇ ਨਾਲ ਆਏ, ਸਾਰੇ ਬਹੁਤ ਵਧੀਆ ਰਹੇ। ਤੇ ਆਪਣਾ ਰੋਣੀ ਸਾਹਿਬ, ਰੋਣੀ ਸਾਹਿਬ ਦਾ ਕਮਾਲ ਸੀ, ਸਾਰਾ ਗੁਰਪਾਲ, ਇਹਨਾਂ ਦਾ ਕੰਮ ਵੀ ਬਹੁਤ ਹੀ ਵਧੀਆ ਰਿਹਾ। ਟੀਮ ਬਹੁਤ ਵਧੀਆ ਰਹੀ ਔਰ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ ਔਰ ਤੁਸੀਂ ਵੀ ਸਾਰੇ ਹੁੰਗਾਰਾ ਭਰੋ ਕਿ ਬਈ ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਬਣਨ ਤਾਂ ਕਿ ਇਹ ਸਿੱਖ ਇਤਿਹਾਸ ਦੇ ਬਾਰੇ ਪਤਾ ਚੱਲੇ, ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ, ਸਿੱਖ ਕਿਤੇ ਡੋਲਦਾ ਨਹੀਂ। ਇਹ ਗੁਰਮੁਖ ਫਿਲਮ ਦਾ ਮੇਨ ਚੀਜ਼ ਹੈ ਔਰ ਉਹ ਉਹਦੇ ਚ ਨਿਕਲ ਕੇ ਆਇਆ ਔਰ ਮੈਂ ਉਮੀਦ ਕਰਦਾ ਕਿ ਫਿਲਮ ਬਹੁਤ ਸੁਪਰ ਡੁਪਰ ਹਿੱਟ ਹੋਏ।
ਜੀ, ਮੈਂ ਆਕਾਂਕਸ਼ਾ Sareen Verma and I feel truly blessed to be a part of this wonderful film. ਇੰਨੀ ਸੋਹਣੀ ਫਿਲਮ ਬਣਾਈ ਹੈ ਪਾਲੀ ਭੁਪਿੰਦਰ ਜੀ ਨੇ ਐਂਡ ਇਹ ਪੰਜਾਬੀ ਇੰਡਸਟਰੀ ਲਈ ਬਹੁਤ ਵਧੀਆ ਅਪਗ੍ਰੇਡ ਹੈ। ਇੰਨਾ ਵਧੀਆ ਸਬਜੈਕਟ ਅੱਗੇ ਲੈ ਕੇ ਆਏ ਹੈ। ਕੁਝ ਸਬਜੈਕਟਸ ਹੁੰਦੇ ਆ ਸਾਡੀ ਸੁਸਾਇਟੀ 'ਚ ਜਿਹੜੇ ਦਬੇ ਰਹਿ ਜਾਂਦੇ ਆ, ਸੋ ਇੰਨੀਆਂ ਸੋਹਣੀਆਂ ਫਿਲਮਾਂ ਦੇ ਰਾਹੀਂ ਉਸ ਸਬਜੈਕਟ ਨੂੰ ਅੱਗੇ ਲੈ ਕੇ ਆਣਾ ਐਂਡ ਉਹਨੂੰ ਇੰਨੀ ਬਾਖੂਬੀ ਨਿਭਾਣਾ, thank you to Pali Bhupinder sir and sorry team ਨੇ ਬਹੁਤ ਸਾਰੀ ਮਿਹਨਤ ਕੀਤੀ ਹੈ। ਸੋ ਪਲੀਜ਼ ਇੰਨੀ ਵਧੀਆ ਫਿਲਮ ਨੂੰ ਤੁਸੀਂ ਸਾਰੇ ਜੀ ਭਰ ਕੇ ਸਪੋਰਟ ਕਰੋ। Thank you.
Thank you, Akanksha ji. Thank you so much. Paji, you want to share a few words?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਅਮਨਿੰਦਰਪਾਲ ਸਿੰਘ ਤੇ ਇੰਨੇ ਸਾਰੇ ਸੀਨੀਅਰ ਐਕਟਰ ਸਭ ਕੁਝ ਬੋਲ ਚੁੱਕੇ ਆ। ਮੈਂ ਬਹੁਤ ਗ੍ਰੇਟਫੁਲ ਹਾਂ ਕਿ ਪਾਲੀ ਸਰ ਨੇ ਮੌਕਾ ਦਿੱਤਾ ਮੈਨੂੰ ਇਸ ਫਿਲਮ 'ਚ ਕੰਮ ਕਰਨ ਦਾ। ਕੁਲਜਿੰਦਰ ਭਾਜੀ ਨਾਲ, ਸਾਰਾ ਗੁਰਪਾਲ, ਆਕਾਂਕਸ਼ਾ ਜੀ ਨਾਲ ਬੜਾ ਵਧੀਆ ਲੱਗਿਆ ਕੰਮ ਕਰਕੇ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਫਿਲਮ ਦੇਖੋਗੇ ਤੇ ਆਪਣਾ ਓਨੈਸਟ ਰਿਵਿਊ ਦਓਗੇ। Thank you so much.
ਮੈਂ ਵੀ ਇੱਕ ਛੋਟਾ ਜਿਹਾ ਪਾਰਟ ਹੈ ਇਸ ਫਿਲਮ ਦਾ। ਫਿਲਮ ਗੁਰਮੁਖ ਬਾਰੇ, ਇਹਦੇ ਕਨਸੈਪਟ ਬਾਰੇ, ਸਿੱਖੀ ਬਾਰੇ, ਦਸਤਾਰ ਬਾਰੇ ਸਾਰਿਆਂ ਨੇ ਗੱਲ ਕਰ ਲਈ ਹੈ ਤੇ ਮੇਰੀ ਗਾਣੇ ਦੀ ਪਹਿਲੀ ਲਾਈਨ ਹੈ ਕਿ ਅਸੀਂ ਦੋ ਟੋਕ ਗੱਲ ਮੁਕਾਉਂਦੇ ਹਾਂ, ਤੇ ਮੈਂ ਦੋ ਟੋਕ ਗੱਲ ਫਿਲਮ ਬਾਰੇ ਸਿਰਫ ਇਹੀ ਕਰਾਂਗਾ ਕਿ ਅੱਜ ਮੈਂ ਇੱਕ ਪੰਜਾਬੀ ਫਿਲਮ ਨਹੀਂ ਦੇਖੀ, ਪੰਜਾਬੀ ਸਿਨੇਮਾ ਦੇਖਿਆ, ਜਿਹਦੀ ਅਸੀਂ ਬਤੌਰ ਕ੍ਰਿਟਿਕ ਸਾਰੇ ਆਸ ਕਰਦੇ ਹਾਂ ਕਿ ਅੱਜ ਉਹ ਸਿਨੇਮਾ ਦੇਖਣ ਨੂੰ ਮਿਲਿਆ।
ਮੂਵੀ ਸਿੱਖ ਸੈਂਟੀਮੈਂਟਸ ਉੱਤੇ ਬੇਸਡ ਹੈ, ਤੁਹਾਨੂੰ ਸਭ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ। ਮੈਨੂੰ ਤਾਂ ਵੀ ਬਹੁਤ ਵਧੀਆ ਲੱਗੀ ਐਂਡ ਪਲੀਜ਼ ਤੁਸੀਂ ਸਾਰੇ ਆਪਣੇ ਰਿਵਿਊਜ਼ ਦਿਓ। ਮੈਂ ਬਹੁਤ ਜ਼ਿਆਦਾ ਮਤਲਬ ਅੱਜ ਖੁਸ਼ ਹਾਂ ਕਿ ਪਾਲੀ ਸਰ ਨਾਲ ਮੈਂ ਕੰਮ ਕੀਤਾ, ਕੁਲਜਿੰਦਰ ਸਰ ਨਾਲ, ਸਾਰਾ ਮੈਮ ਨਾਲ, ਬਹੁਤ ਮਜ਼ਾ ਆਇਆ। So please.